ਨੇ ਆਪਾਂ ਝੂਠ ਬੋਲਿਆ ਹੋਇਆ, ਹੁਣ ਉਹਨਾਂ ਤੋਂ ਵੀ ਡਰ ਲੱਗੀ ਜਾਂਦਾ, ਮੈਂ ਫੜਿਆ ਨਾ ਜਾਵਾਂ, ਮੈਨੂੰ ਆਹ ਨਾ ਹੋ ਜਾਵੇ। ਆਲ ਦਾ ਟਾਈਮ ਆਪਾਂ ਸੋਚਦੇ ਰਹਿੰਦੇ ਆ, ਕਿਉਂਕਿ ਸੱਚ ਬੋਲ ਕੇ ਤੁਹਾਡਾ ਜਦੀ ਨੁਕਸਾਨ ਹੋ ਸਕਦਾ ਪਰ ਲੰਬੇ ਟਾਈਮ ਲਈ ਫਾਇਦਾ ਹੋਊਗਾ, ਜਦ ਕਿ ਝੂਠ ਬੋਲ ਕੇ ਤੁਹਾਡਾ ਉਹ ਟਾਈਮ ਫਾਇਦਾ ਹੋ ਸਕਦਾ ਪਰ ਲੰਬੇ ਟਾਈਮ ਲਈ ਨੁਕਸਾਨ ਹੋਊਗਾ। ਦੂਜੇ ਦਾ ਵੀ ਕਰਾਂਗੇ, ਆਪ ਦਾ ਵੀ ਕਰਾਂਗੇ, ਆਪਣੇ ਸਰੀਰ ਦਾ ਵੀ ਕਰਾਂਗੇ। ਹੁਣ ਅੱਗੇ ਦੇਖੋ, ਜਦੋਂ ਆਹ ਚੀਜ਼ਾਂ ਕਰ ਲੈਂਦੇ ਆ, ਡਰ ਡਰ ਪੈਦਾ ਹੋ ਗਿਆ, ਕੋਈ ਗੱਲ ਫੜ ਲਈ, ਮਨ 'ਚ ਚੋਰ ਆ, ਹੁਣ ਤੁਹਾਡਾ ਬਾਈ ਬਾਕੀ ਕੰਮਾਂ ਤੋਂ ਫੋਕਸ ਘਟੂਗਾ ਹੀ। ਉਹ ਤੁਸੀਂ ਝੂਠ ਹੀ ਇੰਨੇ ਬੋਲੇ ਹੋਏ ਨੇ, ਤੁਹਾਨੂੰ ਉਹੀ ਗੱਲਾਂ ਦੀ ਟੈਨਸ਼ਨ ਆ, ਐਂਗਜ਼ਾਇਟੀ ਵਧੂਗੀ, ਸੋਚੂ ਦਿਮਾਗ, ਫਟੀਕ ਹੋਏਗੇ ਉਹ ਬਾਰ-ਬਾਰ, ਇੱਕੇ ਗੱਲ ਨੂੰ ਫੜ ਕੇ ਰੱਖਣਾ, ਸੋਚਣਾ, ਡਰ ਪੈਦਾ ਕਰਨਾ, ਸਲੀਪ ਘਟੂਗੀ ਤਾਂ ਰਾਤ ਨੂੰ ਪਈ ਸੋਚੀ ਜਾਂਦੇ ਨੇ, ਉਹਨੂੰ ਐਂ ਕਿਹਾ ਹੋਇਆ, ਹੁਣ ਉਹਨੂੰ ਝੂਠ ਬੋਲਿਆ ਹੋਇਆ, ਉਹ ਚੀਜ਼ਾਂ ਅੰਦਰੇ ਬਿਲਡਅਪ ਹੋਈ ਜਾਂਦੀਆਂ ਨੇ। ਜਿਵੇਂ ਕਹਿੰਦੇ ਨੇ ਸੱਚ ਨੂੰ ਕਾਹਦਾ ਡਰ। ਹੁਣ ਇਹੋ ਜਿਹਾ ਕੁਛ ਸੋਚੀ ਜਾਣਾ, ਮੈਮਰੀ ਕਮਜ਼ੋਰ ਹੋ ਜਾਣੀ, ਹੋਰ ਪਾਸੇ ਧਿਆਨ ਨਹੀਂ ਲੱਗਣਾ, ਬੀਪੀ ਵੱਧਦਾ, ਹਾਰਟ ਰੇਟ ਅੱਪ ਜਾਂਦੀ ਇਹਦੇ ਨਾਲ ਬੰਦਿਆਂ ਦੀ, ਕਿਉਂਕਿ ਸਟ੍ਰੈਸ ਵਧਿਆ ਹੁੰਦਾ। ਸਿੰਪਥੈਟਿਕ ਨਰਵਸ ਸਿਸਟਮ ਤੁਹਾਡਾ ਐਕਟਿਵ ਰਹਿੰਦਾ। ਜਿਵੇਂ ਦੋ ਸਿਸਟਮ ਹੁੰਦੇ ਨੇ, ਇੱਕ ਪੈਰਾਸਿੰਪਥੈਟਿਕ ਜਿਹਦੇ ਬਾਡੀ ਰੈਸਟ ਤੇ ਹੁੰਦੀ ਆ, ਇੱਕ ਸਿੰਪਥੈਟਿਕ, ਜਿਵੇਂ ਉਹਨੂੰ ਕਹਿੰਦੇ ਨੇ ਫਾਈਟ ਐਂਡ ਫਲਾਈਟ ਰਿਸਪੌਂਸ, ਕਿ ਡਰ ਆਲ ਦਾ ਟਾਈਮ, ਧੜਕਣ ਤੇਜ਼, ਜਿਵੇਂ ਆਪਣੀ ਧੜਕਣ ਤੇਜ਼ ਹੋ ਜਾਂਦੀ ਆ, ਹੈਡੇਕ, ਸਿਰ ਦਰਦ। ਕਈ ਲੋਕ ਕਹਿ ਨਹੀਂ ਦਿੰਦੇ ਯਾਰ ਉਹ ਮੈਂ ਗੱਲ ਬਾਰ-ਬਾਰ ਸੋਚੀ ਕਿ ਮੇਰਾ ਤਾਂ ਸਿਰ ਪਾੜਨ ਲੱਗ ਗਿਆ।